ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਵਲੌਗ ਇੱਥੇ ਕੰਟੀਨਿਊ ਕਰਤਾ ਤੇ ਦਮਨ ਟਿਊਸ਼ਨ ਚਲੀ ਗਈ ਹੈ। ਹਾਂ ਪੁੱਤਰੀ, ਤੇ ਦਮਨ ਟਿਊਸ਼ਨ ਚਲੀ ਗਈ ਤੇ ਇੱਧਰ ਆਪਾਂ ਰੱਖਿਆ ਜੀ ਦੁੱਧ ਗਰਮ ਤੇ ਥੋੜਾ ਜਿਹਾ ਪੀਣੇ ਦੁੱਧ। ਮੈਂ ਇਸ ਟਾਈਮ ਦੁੱਧ ਲੈਣ ਲੱਗ ਪਈ ਜਦੋਂ ਦਾ ਡਾਕਟਰ ਨੇ ਕਿਹਾ ਕਿ ਦਿਨੇ ਦੁੱਧ ਲੈ ਲਿਆ ਕਰੋ। ਤੇ ਆਪਾਂ ਹੁਣ ਬਾਹਰ ਬਹਿ ਕੇ ਦੁੱਧ ਇੰਜੋਏ ਕਰਦੇ ਆ ਤੇ ਬਾਹਰ ਜਿਹੜਾ ਮੌਸਮ ਹੈ ਬੜਾ ਵਧੀਆ ਹੋ ਗਿਆ। ਇਸ ਟਾਈਮ ਸਾਡੇ ਵਿਹੜੇ ਛਾਂ ਆ ਜਾਂਦੀ ਹੈ ਤੇ ਆਪਾਂ ਇੱਧਰ ਬਹਿੰਦੇ ਹਾਂ। ਤੇ ਥੋੜ੍ਹੇ ਜਿਹਾ ਅੱਜ ਮੈਂ ਬਿਸਕੁਟ ਲੈ ਕੇ ਆਈ ਹਾਂ, ਮੈਂ ਬਿਸਕਿਟਾਂ ਨਾਲ ਬਿਸਕੁਟ ਲੈਣੇ ਆ, ਬਹੁਤ ਦਿਨ ਹੋ ਗਏ ਖਾਦੇ ਨਹੀਂ। ਤੇ ਬਿਸਕੁਟ ਲਿਆਂਦੇ ਸਪੈਸ਼ਲ ਕੋਕੋਨਟ ਵਾਲੇ, ਉਹਦੇ ਵਿੱਚ ਚੀਨੀ ਹੁੰਦੀ, ਮੈਨੂੰ ਵਧੀਆ ਲੱਗਦੇ ਨੇ। ਤੇ ਦਮਨ ਨੇ ਆਉਣਾ ਛੇ ਵਜੇ ਤੇ ਟਾਈਮ ਹੈਗਾ ਜੀ ਪੰਜ ਵਜੇ ਦਾ। ਲਓ ਜੀ, ਦੁੱਧ ਆਪਣਾ ਹੋ ਗਿਆ ਗਰਮ ਤੇ ਬਾਹਰ ਜਾਂਦੇ ਆਪਾਂ ਲੈ ਕੇ। ਸਿਰਫ ਮੈਂ ਇਲਾਇਚੀ ਪਾਈ, ਥੋੜੀ ਜਿਹੀ ਸੌਂਫ ਪਾਈ, ਹੋਰ ਕੁਛ ਨਹੀਂ ਪਾਇਆ। ਤੇ ਰਾਤ ਦੀ ਸਬਜ਼ੀ ਦਾ ਸੋਚਦੇ ਹਾਂ ਕੀ ਬਣਾਉਣਾ ਆਪਾਂ ਨੇ। ਇਹਦਾ ਬਣਾ ਲਿਆ ਆਪਾਂ ਨੇ ਆਪਣਾ ਦੁੱਧ ਤੇ ਬਾਹਰ ਬਹਿ ਕੇ ਇੰਜੋਏ ਕਰਦੇ ਆ ਤੇ ਨਾਲ ਕੱਟਦੇ ਆ ਲਸਣ ਪਿਆਜ਼, ਰਾਤ ਦੀ ਸਬਜ਼ੀ ਦੀ ਕਰਦੇ ਆ ਤਿਆਰੀ। ਆਹ ਸਾਡਾ ਦਰਵਾਜ਼ਾ ਮੈਨੂੰ ਲੱਗਦਾ ਥੋੜਾ ਖਰਾਬ ਹੋ ਗਿਆ, ਜ਼ੋਰ ਦੀ ਵੱਜਣ ਲੱਗ ਪਿਆ, ਪਹਿਲਾਂ ਵੱਜਦਾ ਨਹੀਂ। ਚਲੋ ਜੀ, ਦਮਨ ਟਿਊਸ਼ਨ ਤੋਂ ਆਈ ਤੇ ਆਪਾਂ ਘਰੋਂ ਹੀ ਤੁਰ ਪਏ। ਮੈਂ ਕਿਹਾ ਥੱਲੋਂ ਹੀ ਲੈ ਗਈ, ਮੈਂ ਕਿਹਾ ਚਲੋ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ। ਤੇ ਦਮਨ ਸਕੂਟੀ ਚਲਾ ਰਿਹਾ।
ਹਰ ਸੱਜਣਾ ਦੀ ਮਾਈ ਸਤਿਗੁਰੂ ਮੈਂ ਪਾਇਆ। ਸਤਿਗੁਰ ਤੇਰੇ ਗੁਣ ਨਾਹਦ ਸਦੀ ਨੇ ਪੜਿਆ, ਕੋਟ ਮੁਰਦਾ ਜਨਮ ਪਿਆ। ਗੁਣਵੰਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਅਸੀਂ। ਇੱਕਦਮ ਹੀ ਮੇਰਾ ਦਿਲ ਕਰਨ ਲੱਗ ਪਿਆ, ਮੈਂ ਕਿਹਾ ਚੱਲ ਦਮਨ, ਦਮਨ ਦਾ ਸਕੂਟਰੀ ਚਲਾ ਹੀ ਲੈਂਦੀ ਹੁਣ, ਮੈਂ ਮੈਨੂੰ ਗੁਰਦੁਆਰੇ ਵੀ ਲੈ ਜਾ। ਗੁਰਦੁਆਰੇ ਆ ਕੇ ਤੇ ਮੈਂ ਬਾਹਰ ਮਲਾਈ ਕੱਢ ਕੇ ਗਈ ਹਾਂ, ਮੈਂ ਕਿਹਾ ਚਲੋ ਘਿਓ ਬਣਾ ਲੈਂਦੇ ਹਾਂ, ਘਿਓ ਖਤਮ ਹੋ ਗਿਆ ਦੇਸੀ। ਅ ਮੈਨੂੰ ਲੱਗਦਾ ਕਿੰਨਾ ਚਿਰ ਹੋ ਗਿਆ,
ਮਹੀਨਾ।
ਮਹੀਨਾ। ਤੇ ਅੱਧਾ ਕੁ ਘੰਟਾ ਪਹਿਲਾਂ ਆਪਾਂ ਕੱਢ ਕੇ ਰੱਖਦੀ ਨਾ ਤੇ ਘਿਓ ਵਧੀਆ ਨਿਕਲ ਆਉਂਦਾ। ਕੱਢਣ ਨੂੰ ਬਲੈਂਡਰ ਨਾਲ ਵੀ ਕੱਢ ਲਓ। ਮੈਂ ਚਲੋ ਫ੍ਰੀ ਬੈਠੀ ਹਾਂ ਤੇ ਮੈਂ ਕਿਹਾ ਚਲ ਇਹਦੇ ਨਾਲ ਨਾ ਆਰਾਮ ਨਾਲ ਬੈਠੀ ਹੌਲੀ ਹੌਲੀ ਕਰੀ ਜਾਂਦੀ ਹਾਂ, ਨਹੀਂ ਤਾਂ ਬਲੈਂਡਰ ਨਾਲ ਵੀ ਨਿਕਲ ਜਾਂਦਾ।
ਤੇ ਬਾਬੇ ਨਾਲ ਇੰਨਾ ਪ੍ਰਸ਼ਾਦ ਦਿੱਤਾ ਗੁਰਦੁਆਰੇ, ਨਾਲ ਤਾਂ ਦੋ ਲੱਡੂ ਦਿੱਤੇ, ਨਾਲੇ ਕਿੰਨੀ ਸਾਰੀ ਦੇਗ ਭਰ ਕੇ ਦੇਤੀ ਲਫਾਫਾ।
ਸਹੀ ਗੱਲ ਹੈ।
ਦਮਨ ਨੂੰ ਬਹੁਤ ਸ਼ੌਂਕ ਹੈ, ਹੁਣ ਦਮਨ ਖਾਏਗੀ ਤੇ ਦਮਨ ਦੇ ਪਾਪਾ।
ਹੂੰ। ਗਰਮ ਗਰਮ।
ਕਰਮਾਂ ਵਾਲਿਆਂ ਨੂੰ ਮਿਲਦਾ ਪ੍ਰਸ਼ਾਦ ਕਿ ਨਹੀਂ?
ਸਹੀ ਗੱਲ ਹੈ।
ਮੇਰਾ ਦੁਪਹਿਰ ਤੋਂ ਬਾਅਦ ਨਾ ਬਹੁਤ ਦਿਲ ਕਰ ਰਿਹਾ ਸੀ, ਮੈਂ ਮੈਂ ਗੁਰਦੁਆਰੇ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਬਸ ਮੈਂ ਇੱਕਦਮ ਹੀ ਸਲਾਹ ਬਣਾਈ। ਮੈਂ ਉਦੋਂ ਮੈਂ ਵਲੌਗ ਵੀ ਨਹੀਂ ਸ਼ੂਟ ਕੀਤਾ, ਬਸ ਦਮਨ ਆਈ ਥੱਲੇ, ਮੈਂ ਥੱਲੇ ਚਲੀ ਗਈ। ਮੈਂ ਕਿਹਾ ਚੱਲ ਦਮਨ ਆਪਾਂ ਗੁਰਦੁਆਰਾ ਸਾਹਿਬ ਚੱਲੀਏ, ਤੇ ਅਸੀਂ ਦੋਨੇ ਜਣੀਆਂ ਜਾ ਕੇ ਮੱਥਾ ਟੇਕ ਕੇ ਬਸ ਦੋ ਕੁ ਮਿੰਟ ਲਾਏ ਆ ਗਏ ਅਸੀਂ। ਆਹ ਕੀ ਪੈ ਗਿਆ ਵਿੱਚ? ਅੱਛਾ, ਮਲਾਈ ਦਾ ਹੀ ਹੈ। ਟਾਈਮ ਹੋ ਗਿਆ ਸੱਤ ਵਜੇ ਦਾ ਤੇ ਅਵਤਾਰ ਨੂੰ ਫੋਨ ਕੀਤਾ, ਅਵਤਾਰ ਆਉਣ ਵਾਲੇ ਨੇ। ਚਲੋ ਜੀ, ਆਪਾਂ ਪਹਿਲਾਂ ਘਿਓ ਕੱਢ ਲਈਏ, ਫਿਰ ਮਿਲਦੇ ਆ ਤੁਹਾਨੂੰ। ਨਹੀਂ ਤੇ ਲਓ ਜੀ, ਪਾਰਸਲ ਆ ਗਿਆ ਆਪਣਾ, ਦੇਖਦੇ ਆ ਇਹਦੇ ਚੋਂ ਕੀ ਨਿਕਲਦਾ। ਇਹ ਤਾਂ ਵੱਡਾ ਹੀ ਬੜਾ ਯਾਰ, ਮੈਂ ਤਾਂ ਲੱਗਿਆ ਛੋਟਾ ਜਿਹਾ। ਇਹ ਵੱਡੀ ਬੋਤਲ ਹੈ। ਤੇ ਆਪਾਂ ਮੰਗਾਇਆ ਸੀ aloe vera juice, aloe vera juice ਆਪਣਾ ਆ ਗਿਆ। ਤੇ ਆਪਣੀ ਸਾਬੀ ਭੈਣ ਕਹਿੰਦੀ ਸੀ ਇਹਨੂੰ ਸਵੇਰੇ ਸਵੇਰੇ ਪੀਆ ਕਰੋ ਵੀ ਤੁਹਾਡੇ ਪੇਟ ਵਾਸਤੇ ਬਹੁਤ ਵਧੀਆ। ਤੇ ਇੱਕ ਲੀਟਰ ਦੀ ਬੋਤਲ ਹੈ, ਮੈਂ ਸੋਚਿਆ ਅੱਧੇ ਲੀਟਰ ਦੀ ਬੋਤਲ ਹੈ, ਬੜੀ ਹੈਵੀ ਹੈ, ਹੋਰ ਤਾਂ ਕੁਝ ਵੀ ਨਹੀਂ ਹੈਗਾ ਵਿੱਚ।
ਤੁਹਾਡੇ ਥੋੜੀ ਨਾ ਭੂਆ ਨੇ।
ਹੈਂ, ਮੇਰੀ ਭੂਆ ਨਹੀਂ, ਤੁਹਾਡੀ ਭੂਆ, ਮੇਰੀ ਤਾਂ ਕਿੱਥੇ ਭੂਆ ਹੈ।
ਤੁਹਾਡੇ ਥੋੜੀ।
ਇੱਕ ਆਹ ਢੱਕਣ ਪੀਣਾ ਹਨਾ, ਦਸ ਐਮ ਐਲ, ਪੰਦਰਾਂ ਐਮ ਐਲ, ਵੀਹ ਐਮ ਐਲ, ਪੱਚੀ ਐਮ ਐਲ, ਤੀਹ ਐਮ ਐਲ, ਤੁਹਾਡੀ ਮਰਜ਼ੀ ਹੈ।
ਹੂੰ। ਜੇ ਟੇਸਟੀ ਹੋਇਆ ਮੈਨੂੰ ਦੱਸ, ਮੈਂ ਤੀਹ ਐਮ ਐਲ ਪੀਊਂਗੀ।
ਦੇਖੀ ਵਿੱਚ ਇਹਦੇ ਪਲਪ ਵੀ ਪਏ ਨੇ ਐਲੋਵੇਰਾ ਦੇ। ਚਲੋ ਦੇਖਦੇ ਹਾਂ। ਇਹ ਮੰਗਾਇਆ ਸੀ ਆਪਾਂ ਨੇ ਕਿੰਨੇ ਦਾ ਸੀ? ਬਿੱਲ ਵੀ ਨਾਲ ਹੀ ਹੈ। ਬਿੱਲ ਹੀ ਬੜਾ ਬਰੀਕੀ 'ਚ ਲਿਖਿਆ ਹੋਇਆ, ਹਜੇ ਤੱਕ ਮੈਨੂੰ ਇਹਦਾ ਰੇਟ ਨਹੀਂ ਦਿਖਿਆ ਦਮਨ ਕਿਤੇ।
ਨੀਚੇ ਹੋਣਾ।
ਨੀਚੇ ਕਿੱਥੇ? ਹਜੇ ਤੱਕ ਮੈਨੂੰ ਕਿਤੇ ਨਹੀਂ ਦਿਖਿਆ, ਇੰਨਾ ਬਰੀਕ ਲਿਖਿਆ ਹੋਇਆ, ਕੁਝ ਦਿਖ ਹੀ ਨਹੀਂ ਰਿਹਾ ਯਾਰ।
ਇੰਨਾ ਬਰੀਕ, ਕੁਛ ਦਿਖ ਹੀ ਨਹੀਂ ਰਿਹਾ।
ਚੱਲ ਛੱਡੋ ਪਰੇ, ਹੁਣ ਢਾਈ ਤਿੰਨ ਸੌ ਦਾ, ਹੋਰ ਕਿੰਨੇ ਦਾ ਹੋਣਾ? ਐਲੋਵੇਰਾ ਜੂਸ ਆ ਗਿਆ, ਆਪਾਂ ਸਵੇਰ ਤੋਂ ਸਟਾਰਟ ਕਰਾਂਗੇ ਇਹਨੂੰ ਡੇਲੀ ਸਵੇਰੇ ਖਾਲੀ ਪੇਟ ਲੈਣਾ ਇਹਨੇ। ਲੈ ਦਮਨ, ਐਂ ਲੱਗਦਾ ਲੀਚੀ ਦਾ ਜੂਸ, ਲੀਚੀ ਦਾ ਜੂਸ ਤਾਂ ਨਹੀਂ ਉਹ ਉਹਦੇ ਵਰਗਾ ਹੀ ਹੈ, ਪੂਰਾ ਬਣਿਆ ਹੋਇਆ ਐਲੋਵੇਰਾ ਦਾ।
ਆਹੋ। ਲੀਚੀ।
ਚੱਲ ਦਮਨ, ਪਿਆਜ਼ ਕੱਟ ਤੇ ਮੈਂ ਤੜਕਾ ਲਾਵਾਂ ਜਰਾ।
ਤੇ ਮਾਂ ਗਾਇਸ, ਮੈਂ ਇੱਥੇ ਕੱਟ ਰਹੀ ਸੀ ਪਿਆਜ਼ ਤੇ ਮੰਮਾ ਨੇ ਮੈਨੂੰ ਵਿੱਚ ਹੀ ਬੁਲਾ ਲਿਆ।
ਲੈ ਉਹ ਹੋ ਹੋ ਕੰਮ ਕਿਤੇ ਛਡਾਤਾ ਮੈਂ ਤੇਰਾ ਤੇ ਬਹੁਤ ਤਗੜਾ।
ਹੋਰ ਛਡਾਇਆ ਹੀ ਹੈ।
ਦੋ ਮਿੰਟ ਲੱਗਣੇ ਪਿਆਜ਼ ਕੱਟ ਕੇ ਕੰਮ ਨਿਬੇੜ।
ਓਕੇ।
ਕੇਲੇ ਦੋ ਜੁੜੇ ਹੋਏ ਦਮਨ, ਦੋਨੇ ਖਾ ਲੈ ਦਮਨ।
ਮੈਂ ਤੇ ਅਵਗੀਤ। ਮੈਂ ਉਹ ਕੈਨੇਡਾ ਬੈਠੀ ਆ ਨਾ।
ਹੂੰ, ਦੋਨੇ ਖਾਣੇ ਪੈਣੇ ਨੇ।
ਖਾਵਾਂਗੇ ਹੁਣ।
ਆਪਾਂ ਰਾਤ ਦੀ ਰੋਟੀ ਰੋਟੀ ਖਾ ਕੇ ਮੈਂ ਤੇ ਦਮਨ ਬਾਹਰ ਸੈਰ ਕਰ ਰਹੇ ਹਾਂ। ਤੇ ਤੁਸੀਂ ਆਹ ਦੇਖ ਸਕਦੇ ਪਿੱਛੇ ਲਾਈਟ ਚਲੀ ਗਈ ਤੇ ਤਾਂ ਕਰਕੇ ਅਸੀਂ ਕੈਮਰਾ ਔਨ ਕੀਤਾ ਕਿ ਲਾਈਟ ਚਲੀ ਗਈ ਤਾਂ ਅੱਜ ਪੁਰਾਣੀ ਯਾਦ ਆ ਗਈ।
ਦਿਸ ਨਹੀਂ ਰਿਹਾ ਕਿ ਕੁਛ।
ਜਦੋਂ ਛੋਟੇ ਛੋਟੇ ਹੁੰਦੇ ਸੀ ਲਾਈਟ ਚਲੀ ਜਾਣੀ ਤੇ ਲਾਈਟ ਜਾਣ ਦਾ ਇੱਕ ਵੱਖਰਾ ਹੀ ਚਾਅ ਹੁੰਦਾ ਸੀ। ਵੱਖਰਾ ਚਾਅ ਕਿਉਂ ਹੁੰਦਾ ਸੀ? ਉਹ ਇਸ ਕਰਕੇ ਹੁੰਦਾ ਸੀ ਕਿ ਜਦੋਂ ਲਾਈਟ ਜਾਣੀ ਸਾਰਿਆਂ ਨੇ ਇਕੱਠੇ ਹੋ ਜਾਣਾ, ਬਾਹਰ ਨਿਕਲਣਾ, ਗੱਲਾਂ ਕਰਨੀਆਂ ਤੇ ਬੜਾ ਹੀ ਵਧੀਆ ਲੱਗਦਾ ਸੀ। ਤੇ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹੀਆਂ, ਇਨਵੇਟਰ ਆ ਗਏ, ਲਾਈਟ ਜਾਂਦੀ ਤਾਂ ਵੀ ਪਤਾ ਨਹੀਂ ਲੱਗਦਾ ਹੈਗਾ, ਅੰਦਰਾਂ ਜੋਗੇ ਹੀ ਰਹਿ ਗਏ ਆਪਾਂ, ਹਨਾ। ਤੇ ਉਦੋਂ ਮੈਂ ਦਮਨ ਨਾਲ ਗੱਲ ਕਰਨ ਦੀ, ਮੈਂ ਕਿਹਾ ਦਮਨ ਉਹਦਾ ਇੰਨਾ ਕੁ ਚਾਅ ਹੁੰਦਾ ਸੀ ਨਾ ਕਿ ਲਾਈਟ ਗਈ, ਸਾਰੇ ਆ ਜਾਓ ਬਾਹਰ ਲਾਈਟ ਚਲੀ ਗਈ, ਆ ਜਾਓ ਬਹਿੰਦੇ ਹਾਂ ਬਾਹਰ ਲਾਈਟ ਚਲੀ ਗਈ, ਬਾਹਰ ਮੰਜਿਆਂ ਤੇ ਬਹਿ ਜਾਣਾ, ਹਵਾ ਚੱਲਣੀ ਤੇ ਬੜਾ ਹੀ ਮਤਲਬ ਮੈਂ ਉਹ ਚੀਜ਼ ਨੂੰ ਫੀਲ ਕਰ ਸਕਦੀ ਹਾਂ ਤੇ ਮੇਰੇ ਭੈਣ ਭਰਾ ਵੀ ਉਹੀ ਉਹ ਫੀਲ ਕਰਦੇ ਹੋਣਗੇ ਜਿਨ੍ਹਾਂ ਨਾਲ ਇਹ ਟਾਈਮ ਬੀਤਿਆ ਹੋਊਗਾ, ਠੀਕ ਹੈ।
ਬੀਤਿਆ ਹੋਊਗਾ।
ਤੇ ਹੁਣ ਲਾਈਟ ਗਈ ਤੇ ਅਸੀਂ ਬਾਹਰ ਸੈਰ ਕਰਨ ਆਈਆਂ ਤੇ ਮੈਨੂੰ ਬੜਾ ਵਧੀਆ ਲੱਗ ਰਿਹਾ। ਮੈਂ ਕਿਹਾ ਦਮਨ ਲਾਈਟ ਥੋੜ੍ਹਾ ਚਿਰ ਨਾ ਆਏ ਤੇ ਫੈਮਿਲੀ ਮੈਂਬਰ ਵੀ ਸਾਰੇ ਇਕੱਠੇ ਹੋ ਜਾਣ, ਸਾਰੇ ਆਪਾਂ ਇਕੱਠੇ ਹੋ ਜਾਂਦੇ ਹਾਂ ਤੇ ਬੜਾ ਵਧੀਆ ਲੱਗਦਾ।
ਹੂੰ
ਤੇ ਹੁਣ ਪੁਰਾਣਾ ਟਾਈਮ ਲੰਘਦਾ ਜਾ ਰਿਹਾ ਤੇ ਨਵਾਂ ਆਉਂਦਾ ਜਾ ਰਿਹਾ, ਨਵੇਂ ਨਵੀਆਂ ਚੀਜ਼ਾਂ, ਨਵਾਂ ਸਾਰਾ ਕੁਛ। ਤੇ ਜਿਹੜਾ ਪੁਰਾਣਾ ਟਾਈਮ ਸੀ ਉਹ ਪੁਰਾਣਾ ਟਾਈਮ ਅਸੀਂ ਵੇਖਿਆ ਹੋਇਆ ਤੇ ਬੜਾ ਵਧੀਆ ਲੱਗਦਾ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਜਿਵੇਂ ਦਮਨ ਲਾ ਲਓ, ਇਹਨਾਂ ਨੇ ਉਹ ਚੀਜ਼ ਨਹੀਂ ਵੇਖੀ। ਤੇ ਮੈਨੂੰ ਲਾਈਟ ਗਈ ਤੇ ਬਸ ਆਪਣੇ ਪੁਰਾਣੇ ਦਿਨ ਯਾਦ ਆ ਗਏ। ਮੈਂ ਦਮਨ ਆਪਾਂ ਬਾਹਰ ਸੈਰ ਕਰਦੇ ਹਾਂ, ਨਾਲੇ ਐ ਸੁਣਨਾ ਦਮਨ, ਉਦੋਂ ਐ ਹੋਣਾ ਗਲੀ 'ਚ ਕਿ ਉੱਧਰੋਂ ਕੋਈ ਬੋਲਦਾ, ਕੋਈ ਉੱਧਰੋਂ ਬੋਲਦਾ ਤੇ ਬੜਾ ਵਧੀਆ ਲੱਗਦਾ ਸੀ। ਤੇ ਹੁਣ ਹੁਣ ਤਾਂ ਅੰਦਰਾਂ 'ਚ ਲੋਕਾਂ ਦੇ ਇਨਵੇਟਰ ਨੇ ਤੇ ਆਰਾਮ ਨਾਲ ਬੈਠੇ ਰਹਿੰਦੇ ਅੰਦਰਾਂ 'ਚ।
ਹੂੰ
ਕਰਨਾ ਹੈ ਅਵਤਾਰ ਦਾ ਆਫਿਸ ਦਾ ਕੰਮ ਚੱਲ ਰਿਹਾ, ਉਹ ਅੰਦਰ ਬੈਠੇ ਨੇ ਤੇ ਮੈਂ ਕਹਿ ਰਹੀ ਬਾਹਰ ਆ ਜਾਓ ਸੈਰ ਕਰ ਲਓ। ਦੇਖੋ ਪੰਜ ਸੱਤ ਮਿੰਟ ਤੱਕ ਆਉਂਦੇ ਨੇ ਤੇ ਆਪਾਂ ਓਨਾ ਚਿਰ ਮੈਂ ਤੇ ਦਮਨ ਕਰਦੇ ਹਾਂ ਸੈਰ। ਦਮਨ ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਆਪਣਾ ਵੀ ਦਿਖਾਓ ਨਾ ਫੇਸ ਤੁਸੀਂ। ਹੂੰ ਪਹਿਲਾਂ ਮੈਂ ਤੇ ਸਿਮਰਨ ਤੇ ਦਮਨ ਤੇ ਪਾਪਾ ਚਾਰੇ ਜਣੇ ਸੈਰ ਕਰਦੇ, ਹੁਣ ਅਸੀਂ ਤਿੰਨ ਜਾਣੇ ਰਹਿ ਗਏ ਹਾਂ, ਹਨਾ। ਸਿਮਰਨ ਮਿਸ you, ਸਿਮਰਨ ਬਹੁਤ ਮਿਸ ਕਰਦੇ ਹਾਂ ਅਸੀਂ।
ਹੂੰ
ਤੇ ਕਮੈਂਟ ਵੀ ਆਇਆ ਸੀ ਜੋਤ ਗਿੱਲ ਦਾ, ਆ ਗਈ ਓਏ।
ਉਹ ਆ ਗਈ ਲਾਈਟ, ਲਾਈਟ ਆ ਗਈ।
ਤੇ ਕਮੈਂਟ ਆਇਆ ਸੀ, ਉਹ ਵੀ ਕਹਿੰਦੇ ਕਹਿੰਦੇ ਸਿਮਰਨ ਨੂੰ ਅਸੀਂ ਬਹੁਤ ਮਿਸ ਕਰਦੇ ਹਾਂ ਤੇ ਜਿੰਨਾ ਅਸੀਂ ਕਰਦੇ ਹਾਂ ਉਨਾ ਹੀ ਉਹ ਮਿਸ ਕਰਦੇ। ਅੱਗੇ ਵਲੋਗਾਂ 'ਚ ਦੇਖਦੀ ਹੁੰਦੀ ਸੀ ਸਿਮਰਨ। ਸਿਮਰਨ ਹਜੇ ਉੱਥੇ ਵਲੋਗ ਹੀ ਨਹੀਂ ਪਾ ਰਹੀ, ਟਾਈਮ ਹੀ ਨਹੀਂ ਲੱਗ ਰਿਹਾ ਉਹਨੂੰ।
ਹੂੰ
ਵੇਲਾ ਦਮਨ ਚਾਨਣ ਹੋ ਗਿਆ ਨਾ, ਹੁਣ ਅਜੀਬ ਜਿਹਾ ਲੱਗਣ ਲੱਗ ਪਿਆ ਨਾ।
ਸਹੀ ਗੱਲ ਹੈ, ਸ਼ੋਰ ਸ਼ਰਾਬਾ ਵੀ ਆਉਣ ਲੱਗ ਪਿਆ।
ਹੂੰ।
ਤਾਰ ਨਾਲ ਤਾਰ ਜਦੋਂ ਜੁੜ ਗਈ ਨੀ ਦਾਦਾਂਗੇ ਫੇਰ ਉਹਦੇ ਨਾਲ ਡੀਏ ਤਾਰ ਨਾਲ ਤਾਰ ਜਦੋਂ ਜੁੜ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੈਗਾ ਜੀ ਨੈਕਸਟ ਡੇ ਤੇ ਮਾਰਨਿੰਗ ਹੋ ਚੁੱਕੀ ਹੈ, ਕਦੇ ਦੀ ਹੋ ਚੁੱਕੀ ਹੈ। ਆਪਾਂ ਤਾਂ ਰੋਟੀ ਪਾਣੀ ਵੀ ਖਾ ਲਿਆ, ਬ੍ਰੇਕਫਾਸਟ ਕਰ ਲਿਆ, ਸਾਰੇ ਕੰਮ ਕਰ ਲਏ, ਸਿਰਫ ਆਪਣੇ ਕੰਮ ਰਹਿ ਗਏ ਸਫਾਈ ਦੇ। ਤੇ ਅੱਜ ਦਮਨ ਨੂੰ ਹੈਗੀ ਈਦ ਦੀ ਛੁੱਟੀ,
ਹੂੰ ਈਦ ਮਨਾਵਾਂਗੇ।
ਅੱਜ ਦਮਨ ਈਦ ਮਨਾਊਗੀ ਤੇ ਦਮਨ ਅੱਜ ਘਰ ਦੇ ਸਾਰੇ ਕੰਮ ਮੇਰੇ ਨਾਲ ਕਰਾਂਦੀ ਪਈ ਹੈ। ਤੇ ਆਪਾਂ ਵਲੌਗ ਕੰਟੀਨਿਊ ਕਰਤਾ ਰਾਤ ਦਾ ਜਦੋਂ ਕੀਤਾ ਸੀ, ਇੱਥੋਂ ਹੀ ਅੱਗੋਂ ਅੱਗੋਂ ਆਪਾਂ ਇੱਥੋਂ ਹੀ ਕੰਟੀਨਿਊ ਕਰਤਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਨਾ ਤੁਸੀਂ ਦਮਨ ਨਾਲ ਗੱਲ ਕਰੋ। ਦਮਨ ਨੇ ਆ ਦੇਖੋ ਬਾਂਹ ਤੇ ਕੀ ਪਾਇਆ ਹੋਇਆ ਆਹ
ਚੂੜੀ ਕੀ
ਦਮਨ ਨੂੰ ਬਹੁਤ ਸ਼ੌਂਕ ਚੂੜੀਆਂ ਚਾੜੀਆਂ ਦਾ ਹਨਾ। ਚਲੋ ਫਿਰ ਮਿੰਟ ਮਾਰੋ, ਕੰਮ ਕੁੰਮ ਸਾਰੇ ਕਰ ਦੋ।
ਮੈਨੂੰ ਨੀ
ਅੱਜ ਦੇ ਜਿਹੜੇ ਘਰ ਦੇ ਕੰਮ ਨੇ ਸਾਰੇ ਦਮਨ ਹੀ ਕਰਨੇ ਜੀ, ਠੀਕ ਹੈ?
ਠੀਕ ਹੈ।
ਅੱਜ ਸਾਰੇ ਤੁਸੀਂ ਕਰਨੇ। ਤੇ ਮੈਂ ਇੱਧਰ ਮਸ਼ੀਨ ਲਾਉਣ ਲੱਗੀ ਹਾਂ ਕੱਪੜੇ ਧੋਣ ਵਾਲੇ, ਕੱਪੜੇ ਧੋਣਾ ਪਹਿਲਾਂ ਮੈਂ।
ਅੱਛਾ, ਸਾਰੇ।
ਬੈੱਡ ਸ਼ੀਟਾਂ ਲਾਈਆਂ, ਅੱਜ ਬੈੱਡ ਸ਼ੀਟਾਂ ਧੋਣੀਆਂ ਨੇ। ਉੱਠ ਜਾਓ। ਦਮਨ, ਤੁਹਾਨੂੰ ਕਿਵੇਂ ਲੱਗ ਰਿਹਾ ਪੋਚੇ ਲਾ ਕੇ?
ਜਿਵੇਂ ਲੱਗਦਾ ਹੁੰਦਾ।
ਅੱਜ ਮੇਰੇ ਪੁੱਤ ਨੇ ਦਿਲੋਂ ਪੋਚੇ ਪਾਚੇ ਐਨ ਲਾਣ ਲੱਗਾ ਪਿਆ, ਚਮਕਾ ਤੇ ਫਰਸ਼ ਹਨਾ ਸਾਰੇ।
ਹੋਰ।
ਆਪਾਂ ਜੀ ਬੈਠੇ ਆ ਰੈਸਟ ਤੇ, ਤੇ ਅੱਜ ਦਮਨ ਸਾਡਾ ਘਰੇ ਤੇ ਦਮਨ ਸਾਰੇ ਕੰਮ ਕਰੇਗਾ। ਤੇ ਕੱਲ ਜਿਹੜਾ ਤੁਸੀਂ ਵਲੌਗ ਦੇਖਿਆ, ਮੈਂ ਜਿਹੜਾ ਆਪਣਾ ਪੈਕ ਜਾਂ ਮਸਾ ਮਸਾਜ ਕੀਤੀ ਸੀ ਕੌਫੀ ਤੇ ਦਹੀਂ ਤੇ ਚੀਨੀ ਪਾ ਕੇ, ਉਹਦੇ ਨਾਲ ਮੈਨੂੰ ਕਾਫੀ ਫਰਕ ਲੱਗ ਰਿਹਾ। ਤੇ ਮੈਂ ਅੱਜ ਵੀ ਸਵੇਰੇ ਦੇਖਿਆ ਕਿ ਬੜਾ ਸੌਫਟਪਨ ਜਿਹੜਾ ਬਹੁਤ ਜ਼ਿਆਦਾ ਆਇਆ। ਤੇ ਤੁਹਾਡੇ ਵੀ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਤੇ ਤੁਸੀਂ ਜ਼ਰੂਰ ਟਰਾਈ ਕਰਕੇ ਤੇ ਮੈਨੂੰ ਕਮੈਂਟ ਕਰਨਾ ਹੈ ਕਿ ਹਾਂ ਭਾਈ ਕਿਵੇਂ ਲੱਗਿਆ, ਕਿਵੇਂ ਨਹੀਂ। ਤੇ ਜੇ ਤੁਸੀਂ ਕਹੋਗੇ ਤੇ ਨੈਕਸਟ ਟਾਈਮ ਤੁਹਾਨੂੰ ਦੱਸਾਂਗੀ। ਤੇ ਇੱਕ ਮੇਰੀ ਭੈਣ ਪੁੱਛ ਰਹੀ ਸੀ ਮੋਇਸਚਰਾਈਜ਼ਰ ਬਾਰੇ, ਸਮਰ ਮੋਇਸਚਰਾਈਜ਼ਰ ਬਾਰੇ। ਤੇ ਮੈਂ ਜਿਵੇਂ ਤੁਹਾਨੂੰ ਕੱਲ ਦੱਸਿਆ ਸੀ ਕਿ ਜਿਹੜਾ ਮੈਂ ਸਮਰ 'ਚ ਮੋਇਸਚਰਾਈਜ਼ਰ ਯੂਜ਼ ਕਰਦੀ ਹਾਂ, ਕੋਈ ਖਾਸ ਨਹੀਂ, ਜਿਵੇਂ ਮੇਰਾ ਲੈਕਮੇ ਦੀ ਸਨਸਕ੍ਰੀਨ ਹੋ ਗਈ, ਇਹ ਲਾ ਲੈਣੀ ਹੁੰਦੀ ਆ ਕਈ ਵਾਰੀ। ਆਹ ਕੱਪੜੇ ਪ੍ਰੈਸ ਕਰਨੇ ਬਹੁਤ ਔਖੇ ਨੇ। ਆ ਦਮੂ, ਜਿਹੜੀ ਉਦੋਂ ਕਾਫੀ ਡੁੱਲੀ ਸੀ ਚੁੰਨੀ ਤੇ ਦਾਗ ਨਹੀਂ ਲੱਥੇ।
ਹੂੰ।
ਆਹ ਚੁੰਨੀ ਜਿਹੜੀ ਨਾ ਪ੍ਰੈਸ ਕਰਨੀ ਬਹੁਤ ਔਖੀ ਹੈ, ਤੇ ਉਰੇ ਕੋਈ ਪ੍ਰੈਸ ਵਾਲਾ ਵੀ ਨਹੀਂ, ਨਹੀਂ ਤਾਂ ਉਹਦੇ ਕੋਲ ਕਰਾਵੇ। ਇਹਨੇ ਵੱਟ ਨਹੀਂ ਲੱਥਦੇ ਹੈਗੇ ਇਹਦੇ। ਤੇ ਆਪਾਂ ਦੇ ਕੰਮ ਸਾਰੇ ਖਤਮ ਹੋ ਗਏ ਜੀ, ਤੇ ਇੱਧਰ ਕੱਪੜੇ ਆਪਣੇ ਪ੍ਰੈਸ ਕਰਨ ਵਾਲੇ ਸੀ। ਕੰਮ ਮੇਨ ਤਾਂ ਮੇਰੀ ਚੁੰਨੀ ਹੀ ਮੈਂ ਧੋਤੀ ਸੀ, ਮੈਂ ਕਿਹਾ ਇਹ ਕਰ ਲਾਂ ਇੱਕ ਪਾਸਾ ਪਹਿਲਾਂ, ਸਾਈਡਾ ਸਾਈਡਾ ਕਰਕੇ ਫਿਰ ਇੱਧਰੋਂ ਕਰਦੇ ਹਾਂ। ਤੇ ਹੁਣ ਅਸੀਂ ਜੀ ਹੋ ਕੇ ਰੈਡੀ ਤੇ ਅਸੀਂ ਚੱਲੀਆਂ ਬਾਜ਼ਾਰ ਦੋਨੇ ਮਾਵਾਂ ਧੀਆਂ। ਅੱਜ ਛੁੱਟੀ ਹੈ ਤੇ ਅੱਜ ਦਮੂ ਨੂੰ ਆਪਾਂ ਲੈ ਕੇ ਜਾਂਦੇ ਹਾਂ ਘੁਮਾਉਣ ਵਾਸਤੇ। ਦਮੂ ਨੂੰ ਸੰਗਰੂਰ ਦਾ ਬਾਜ਼ਾਰ ਘੁਮਾ ਕੇ ਲਿਆਉਂਦੇ ਆ, ਹੈਂ?
ਹੂੰ।
ਨਾਲ ਤੁਹਾਨੂੰ ਵੀ ਘੁਮਾਉਂਦੇ ਆ, ਨਾਲ ਦਮੂ ਨੂੰ ਵੀ ਸੰਗਰੂਰ ਦਾ ਬਾਜ਼ਾਰ ਘੁਮਾਉਂਦੇ ਆ।
ਸੂਟ ਲੈਣਾ ਮੰਮਾ ਮੈਂ ਅੱਜ।
ਸੂਟ ਕਿਵੇਂ ਦਾ?
ਬੂਟੀਆਂ ਵਾਲਾ।
ਮਾਰ ਜੋ ਬੂਟੀਆਂ ਵਾਲਾ ਸੂਟ ਮੰਗਦੀ ਦਮਨ, ਦੇਖ ਲਓ। ਕਿੱਥੇ ਪਾਏਗਾ?
ਕਾਟਨ ਦਾ ਦਿਓ ਨਾ, ਘਰੇ ਹੀ ਪਾਉਂਗੀ। ਜੇ ਗੁਰਦੁਆਰੇ ਜਾਣਾ ਪੈਂਦਾ ਤਾਂ ਸੂਟ ਪਾ ਕੇ ਜਾਊਂਗੀ ਨਾ।
ਅੱਛਾ ਚੱਲ ਫਿਰ ਕਿੰਨੇ ਕੁ, ਦੋ ਤਿੰਨ ਸੌ ਵਾਲਾ?
ਦੋ ਤਿੰਨ ਸੌ ਦਾ।
ਠੀਕ ਹੈ, ਗਰਮੀ ਦਾ ਆ ਜਾਣਾ ਤੇਰੇ ਵਾਸਤੇ, ਤੂੰ ਪਾਣਾ ਘੜੀ ਦੀ ਘੜੀ ਪਾਣਾ।
ਘੜੀ ਦੀ ਘੜੀ ਦੀ ਨਹੀਂ ਪਾਣਾ, ਪਾਇਆ ਕਰੂੰਗੀ ਮੈਂ ਹੁਣ।
ਪੱਕਾ? ਜੇ ਤਾਂ ਪਾਇਆ ਕਰੇਂਗੀ।
ਪੱਕਾ।
ਪਹਿਲਾਂ ਤੈਨੂੰ ਉਹ ਯੈਲੋ ਸਵਾ ਕੇ ਦਿੱਤਾ, ਉਹ ਨਹੀਂ ਪਾਇਆ ਤੁਸੀਂ।
ਉਹ ਵਿਆਹਾਂ 'ਚ ਪਾਉਣ ਵਾਲਾ ਹੁਣ ਮੈਂ ਇੱਥੇ ਘਰੇ ਪਾ ਕੇ ਫਿਰੀ ਜਾਵਾਂ ਉਹਨੂੰ।
ਵਿਆਹ ਸ਼ਾਦੀ ਚ ਪਾਉਣ ਵਾਲਾ ਹੈ। ਚੱਲ ਦੇਖਦੇ ਆ, ਦਮਨ ਨੂੰ ਦਵਾ ਕੇ ਲਿਆਉਂਦੇ ਆ ਸੂਟ ਫਿਰ।
ਹੋਰ।
ਦਮਨ ਮੰਗ ਰਿਹਾ ਮੇਰਾ ਪੁੱਤ ਸੂਟ। ਜਾਂਦੇ ਆ ਬਾਜ਼ਾਰ ਜਾਂਦੇ ਆ ਫਿਰ। ਦਮਨ, ਜੇ ਬਾਜ਼ਾਰ ਜਾਏਗਾ ਸੂਟ ਲੈਣਾ, ਹੋਰ ਹੋਰ ਵੀ ਕੱਲ ਨੂੰ ਡਿਮਾਂਡ ਕਰੇਗਾ ਕਿ ਮੈਨੂੰ ਆਹ ਵੀ ਚੀਜ਼ ਲੈ ਕੇ ਦਿਓ, ਜੁੱਤੀ ਵੀ ਲੈ ਕੇ ਦਿਓ ਨਾਲ।
ਉਹ ਤਾਂ ਫਿਰ ਲੈ ਕੇ ਦੇਣੀ ਪਊਗੀ ਪੰਜਾਬੀ ਜੁੱਤੀ।
ਪੰਜਾਬੀ ਜੁੱਤੀ?
ਪਰ ਸ਼ੂਜ਼ ਥੋੜੀ ਨਾ ਪਾਉਂਗੀ ਸੂਟ ਦੇ ਨਾਲ।
ਉਹ ਜਿਹੜੇ ਸੈਂਡਲ ਲਿਆਂਦੇ ਉਹ?
ਕਿਹੜੇ? ਉਹ ਲੈ, ਉਹ ਸੂਟ ਕਾਟਨ ਦੇ ਸਿੰਪਲ ਸੂਟ ਨਾ ਪੈਂਦੇ ਨੇ, ਦੱਸ ਮੇਰੀ ਸ਼ਕਲ ਨਹੀਂ ਹੈਗੀ ਚੱਜ ਦੀ।
ਕਿਉਂ, ਤੇਰੀ ਸ਼ਕਲ ਕਿਉਂ ਨੀ ਚਾਹੀਦੀ? ਮੇਰੇ ਪੁੱਤ ਦੀ ਬਹੁਤ ਸੋਹਣੀ ਸ਼ਕਲ ਹੈ। ਮੈਨੂੰ ਪੁੱਛ ਕੇ ਦੇਖੋ ਮੇਰਾ ਪੁੱਤ ਕਿੰਨਾ ਸੋਹਣਾ ਹੈ। ਇੱਕ ਮਾਂ ਨੂੰ ਪੁੱਛ ਕੇ ਦੇਖੋ ਕਿ ਉਹਦਾ ਬੱਚਾ ਕਿੰਨਾ ਸੋਹਣਾ ਹੁੰਦਾ, ਚਾਹੇ ਜਿਵੇਂ ਦਾ ਮਰਜ਼ੀ ਹੋਵੇ। ਮੈਨੂੰ ਚੰਗੀ ਲੱਗਦਾ ਨਾ ਤੁਸੀਂ, ਹਨਾ ਕਿ ਨਹੀਂ?
ਅੱਛਾ। ਹੂੰ।
ਚਲ ਹੋ ਜਾ ਮੇਰਾ ਪੁੱਤ ਫਟਾਫਟ ਰੈਡੀ, ਮੈਂ ਬਸ ਚੁੰਨੀ ਪ੍ਰੈਸ ਕਰ ਲਾਂ ਤੇ ਮੈਂ ਵੀ ਰੈਡੀ ਹਾਂ, ਠੀਕ ਹੈ?
ਠੀਕ ਹੈ।
ਬਸ ਮਸ਼ੀਨ ਚੋਂ ਕੱਪੜੇ ਕੱਢਣੇ ਨੇ।
ਅੱਜ ਮੌਸਮ ਬਾਹਰ ਇੰਨਾ ਠੰਡਾ ਹੋਇਆ ਪਿਆ ਨਾ, ਪਤਾ ਨਹੀਂ ਕਿਤੇ ਮੀਂਹ ਪਿਆ, ਹਵਾ ਚੱਲ ਰਹੀ ਹੈ ਕਦੇ।
ਸਕੂਟਰੀ ਤੁਸੀਂ ਚਲਾਓਗੇ?
ਨਾ ਨਾ, ਮੈਂ ਨਹੀਂ ਚਲਾ ਸਕਦੀ ਨਾ।
ਮੰਮਾ ਸੱਚੀ ਦੱਸਾਂ, ਮੈਂ ਬਹਾਨਾ ਹੀ ਲਾ ਰਹੀ, ਮੇਰੀ ਬਾਂਹ ਦੇਖੋ ਸੁੱਜੀ ਪਈ ਹੈ, ਬਹੁਤ ਦੁਖ ਰਹੀ ਹੈ ਮੇਰੀ ਬਾਂਹ ਆਹ ਵਾਲੀ।
ਬਾਂਹ ਨਾ ਥੋੜੀ ਸਕੂਟਰੀ ਚਲਾਣੀ ਹੈ,
ਬਾਂਹ ਨਾਲ ਹੀ ਚੱਲਦੀ ਹੈ, ਰੇਸਾਂ ਬਾਂਹ ਨਾਲ ਹੀ ਦਿੰਨੀ ਆ।
ਐਨ ਰੇਸ ਦੇਣੀ ਕਿ ਕਾ ਪਹਾੜ ਤੋੜਨਾ।
ਮੰਮਾ ਸੱਚੀ ਆ ਦੇਖੋ ਬਹੁਤ ਦੁਖ ਰਹੀ ਹੈ, ਮਜ਼ਾਕ ਨਹੀਂ ਕਰ ਰਹੀ।
ਆ ਦੇਖੋ ਗੱਲ ਦਮਨ ਦੇ ਕੰਮ। ਬੇਟਾ, ਆਪਣੇ ਵੱਲ ਕੈਮਰਾ ਕਰਕੇ ਗੱਲ ਕਰੋ ਨਾ, ਐ ਬੈਕ ਕੈਮਰਾ ਗੱਲ ਕਰਨ ਦਾ ਕੀ ਫਾਇਦਾ?
ਹੁਣ ਤਾਂ ਹੋ ਗਈ ਗੱਲ, ਮੰਮਾ ਸੱਚੀ ਬਹੁਤ ਦੁਖ ਰਹੀ ਹੈ ਮੇਰੀ ਬਾਂਹ, ਆਹ ਦੇਖੋ ਸੁੱਜੀ ਪਈ ਹੈ ਸਾਰੀ।
ਹੂੰ ਚਲ ਕੋਈ ਨਾ, ਦੇਖ ਤੂੰ ਰੈਡੀ ਹੋ ਫਟਾਫਟ ਮੇਰਾ ਪੁੱਤ, ਰੈਡੀ ਹੋ ਜਾ। ਬਸ ਮੇਰੀ ਚੁੰਨੀ ਥੋੜੀ ਜਿਹੀ ਰਹਿ ਗਈ ਮੇਰੇ ਆ ਕਰਦਿਆਂ ਕਰਦੇ। ਨਹਾ ਲੈ ਫਟਾਫਟ, ਨਹਾ ਕੇ ਰੈਡੀ ਹੋ ਜਾ। ਫਿਰ ਪੁੱਤ ਟਿਊਸ਼ਨ ਵੀ ਜਾਣਾ ਸ਼ਾਮ ਨੂੰ, ਬਹੁਤ ਕੰਮ ਹੋ ਜਾਂਦੇ ਨੇ ਸ਼ਾਮ ਨੂੰ, ਉਹ ਮਸ਼ੀਨ ਬਾਜਾਂ ਮਾਰਨ।
ਯਾਰ ਮੈਂ ਪੜ੍ਹਨਾ ਵੀ ਆ ਕੇ।
ਹਾਂ, ਫਿਰ ਉਹ ਜਲਦੀ ਕਰਨਾ, ਤਾਂ ਹੀ ਮੈਂ ਕਹਿ ਰਹੀ ਹਾਂ, ਬਾਰਾਂ ਵੱਜ ਗਏ ਨੇ।
ਮੈਂ ਮਸ਼ੀਨ ਚਲਾ ਕੇ।
ਮਸ਼ੀਨ ਚਲਾ ਦੇ।
ਇਧਰ ਆਪਾਂ ਲਾਈ ਹੋਈ ਹੈ ਮਸ਼ੀਨ,
ਚਾਦਰਾਂ ਪਾਈਆਂ।
ਵਿੱਚ ਪਾਈਆਂ ਹੋਈਆਂ ਚਾਦਰਾਂ। ਤੇ ਆਪਾਂ ਹੁਣ ਚੱਲਦੇ ਆਂ ਤਿਆਰ ਹੋਣ। ਮੇਰੀ ਸ਼ਕਲ ਕਿਵੇਂ ਦੀ ਆ ਰਹੀ ਹੈ?
ਪੱਕਾ ਪੱਕਾ ਸੂਟ ਦਵਾਉਂਗੀ, ਪੱਕਾ।
ਪੱਕਾ?
ਹਾਂ, ਪੱਕਾ।
ਠੀਕ ਹੈ।
ਕਿ ਕਿਹੜੇ ਕਲਰ ਦਾ ਲੈਣਾ
ਯਾਰ ਉਹ ਜਿਹੜੀ ਮੂਵੀ ਨਹੀਂ ਆਈ ਸੀਗੀ, ਨਹੀਂ ਆਈ ਸੀ, ਪਤਾ ਨਹੀਂ ਗੁੱਡੀਆਂ ਪਟੋਲੇ, ਪਤਾ ਨਹੀਂ ਕਿਹੜੀ, ਜਿਸ ਸੋਨਮ ਬਾਜਵਾ, ਜਿਸ ਸੋਨਮ ਬਾਜਵਾ ਹੁੰਦੀ ਹੈ,
ਹੈ? ਕਿਹੜੀ ਮੂਵੀ?
ਗੁੱਡੀਆਂ ਪਟੋਲੇ ਜਿਹੜੀ ਆਪਾਂ ਦੇਖੀ ਸੀਗੀ, ਉਹ ਵਾਲਾ ਜਿਹੜਾ ਕਹਿੰਦੀ ਨਹੀਂ ਸੀ ਇੱਕ ਆ ਕੁੜੀ ਨੇ ਬੂਟੀਆਂ ਵਾਲਾ ਸੂਟ ਸਵਾਇਆ, ਉਹ ਵਾਲਾ ਸੂਟ ਲੈਣਾ ਹੈ।
ਅੱਛਾ ਅੱਛਾ, ਬੂਟੀਆਂ ਵਾਲਾ ਸੂਟ, ਠੀਕ ਹੈ ਠੀਕ ਹੈ ਠੀਕ ਹੈ। ਮਤਲਬ ਪਲੇਨ ਸਲਵਾਰ ਤੇ ਪ੍ਰਿੰਟ ਕਮੀਜ਼ ਹੈ?
ਨਹੀਂ, ਪ੍ਰਿੰਟ ਸਲਵਾਰ, ਪ੍ਰਿੰਟ ਕਮੀਜ਼ ਤੇ ਪਲੇਨ ਚੁੰਨੀ,
ਅੱਛਾ, ਸਾਰਾ ਹੀ, ਠੀਕ ਹੈ। ਚਲੋ ਦੇਖਦੀ ਹਾਂ, ਦਵਾ ਲਿਆਉਂਦੀ
ਕਾਟਨ ਜੇ ਦਾ ਹੋਵੇ।
ਹੂੰ।
ਹਮ। ਐ ਨੀ ਕਿ ਇੱਕ ਦਵਾ ਤਾਂ ਬਸ ਗੱਲ ਨਿਬੜ ਗਈ। ਤੁਸੀਂ ਵੀ ਕਹੋ ਸਾਰੇ ਮੰਮਾ ਨੂੰ ਕਮੈਂਟ ਕਰਕੇ ਕਿ ਕੁੜੀ ਨੂੰ ਸੂਟ ਪਾਉਣ ਦਿਓ। ਮੰਨਿਆ ਵੈਸੇ ਸੂਟ ਨਹੀਂ ਫੱਬਦੇ, ਇੱਕ ਵਾਰੀ ਸਵਾ ਕੇ ਤਾਂ ਦੇਖੋ, ਕੀ ਪਤਾ ਫੱਬ ਜਾਣ, ਹਨਾ।
ਇਹ ਯੈਲੋ ਸਵਾ ਕੇ ਦਿੱਤਾ ਸੀ, ਉਹ ਤੇ ਫੱਬਿਆ ਨਹੀਂ।
ਫੱਬਿਆ ਸੀ, ਪਤਾ ਕਿੰਨੇ ਕਮੈਂਟ ਆਏ ਸੀ ਉਸ ਸਟੋਰੀ ਸੂਟ ਤੇ।
ਹੂੰ। ਓ ਹੋ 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 ਹੋ। ਤੇ ਲਓ ਗਾਇਜ਼, ਅਸੀਂ ਅੱਜ ਦਮਨ ਸੂਟ ਦਵਾ ਹੀ ਦੇਣੀ ਆ, ਮੈਂ ਲਾਮਾ ਲਾ ਹੀ ਦੇਣੀ ਆ।
ਹੋਰ
ਹਾਂ,
ਇੱਕ ਸੂਟ ਨਹੀਂ, ਦੋ ਤਿੰਨ ਸੂਟ ਚਾਹੀਦੇ ਨੇ ਮੈਨੂੰ।
ਪਹਿਲਾਂ ਇੱਕ ਪਾਓ, ਪਹਿਲਾਂ ਇੱਕ ਪਾਓ।
ਦੋ ਸੂਟ ਅੱਜ ਦੇ ਦਿਨ, ਦੋ ਸੂਟ ਮੰਮਾ।
ਨਹੀਂ, ਜੇ ਚੰਗਾ ਲੱਗਿਆ ਤੇ ਫਿਰ ਹੋਰ ਲੈ ਲਓ।
ਇਹ ਚੰਗਾ ਲੱਗੂਗਾ, ਉਹ ਵੀ ਤਾਂ ਦੂਸਰਾ ਵੀ ਤਾਂ ਚੰਗਾ ਲੱਗਿਆ ਸੀ।
ਮੈਨੂੰ ਪਤਾ ਪਾਉਣ ਦਾ ਟਾਈਮ ਕਿੱਥੇ ਆ ਪੁੱਤ? ਸਕੂਲ ਤੋਂ ਆਉਣਾ ਚਾਰ ਵਜੇ।
ਛੁੱਟੀਆਂ 'ਚ ਪਾਇਆ ਕਰੂੰਗੀ ਸੰਡੇ ਸੁੰਡੇ ਨੂੰ।
ਪਹਿਲਾਂ ਇੱਕ ਲੈ ਲਓ, ਇੱਕ ਹੀ ਦਵਾਉਂਗੀ ਪਹਿਲਾਂ, ਤੇ ਫਿਰ ਇੱਕ ਤੋਂ ਵੀ ਜਾਂਦੀ ਰਹਿਣਾ ਤੂੰ।
ਫਿਰ ਦੋ ਦੋ ਦਵਾਓ ਮੰਮਾ, ਆਹ ਗੱਲ ਗਲਤ ਹੈ ਯਾਰ।
ਦੇਖਦੇ ਆ, ਬਾਜ਼ਾਰ ਜਾਂਦੇ ਆ।
ਸੱਚੀ ਦਵਾਉਣਾ, ਇਹ ਨਹੀਂ ਕਿ ਗੱਲਾਂ ਗੱਲਾਂ 'ਚ ਹੀ ਬਸ ਕਹਿ ਦੋ ਤੁਸੀਂ।
ਆ ਨਹੀਂ, ਪੱਕਾ ਇੱਕ ਤਾਂ ਮੈਂ ਪੱਕਾ ਦਵਾਉਂਗੀ, ਦੋ ਦੋ ਦੀ ਮੈਂ ਗਰੰਟੀ ਨਹੀਂ ਲੈਂਦੀ, ਇੱਕ ਮੈਂ ਪੱਕਾ ਦਵਾਉਂਗੀ, ਠੀਕ ਹੈ?
ਠੀਕ ਹੈ।
ਠੀਕ ਹੈ, ਇੱਕ ਤਾਂ ਮੈਂ ਪੱਕਾ ਪੱਕਾ ਲੈ ਕੇ ਦੇਣੀ ਹੈ। ਬਸ ਫਟਾਫਟ ਹੋ ਜਾ ਮੇਰਾ ਪੁੱਤ, ਉਹ ਕੱਪੜੇ ਮੈਂ ਕੱਢਦਾ, ਆ ਚੁੰਨੀ ਨਹੀਂ ਪ੍ਰੈਸ ਹੋਣ।
ਪੈਂਟਾਂ ਵੀ ਦੇਣੀਆਂ ਨੇ ਮੈਂ ਟੈਟ ਹੋਣ ਲਈ।
ਸਾਰਾ ਕੁਝ ਬੈਗ 'ਚ ਪਾ ਲਿਆ। ਇੱਕ ਅੱਜ ਕੰਮ ਠੰਡਾ ਹੈ, ਨਾਲੇ ਤੈਨੂੰ ਛੁੱਟੀ ਹੈ ਤੇ ਅੱਜ ਮੌਸਮ ਵੀ ਠੰਡਾ, ਤੇ ਆਪਾਂ ਜਾ ਆਉਂਦੇ ਹਾਂ, ਠੀਕ ਹੈ?
ਹੂੰ।
ਇੱਕ ਪ੍ਰੈਸ ਵੀ ਲੈ ਕੇ ਜਾਣੀ, ਉਹ ਵੀ ਪਾ ਲੈ ਪ੍ਰੈਸ ਆਪਣੀ ਜਿਹੜੀ ਪੁਰਾਣੀ ਹੈ ਨਾ, ਉਹ ਵੀ ਲੈ ਕੇ ਚੱਲੀ।
ਹੂੰ।
ਚਲੋ ਜੀ, ਬਾਜ਼ਾਰ ਜਾਣਾ ਅਸੀਂ ਕੈਂਸਲ ਕਰਤਾ, ਬਾਜ਼ਾਰ ਅਸੀਂ ਗਏ ਨਹੀਂ ਹੈਗੇ ਤੇ ਕਾਫੀ ਲੇਟ ਹੋ ਗਏ। ਬਸ ਅਸੀਂ ਸੁੱਤੀਆਂ ਰਹੀਆਂ। ਇਹ ਦਮਨ ਟਿਊਸ਼ਨ ਚਲੀ ਗਈ ਤੇ ਮੈਂ ਸੌਂ ਗਈ। ਤੇ ਇੱਧਰ ਆਪਾਂ ਪਿਆਜ਼ ਕੱਟਣ ਲੱਗੇ। ਅੱਜ ਆਪਾਂ ਦਹੀਂ ਨੂੰ ਤੜਕਾ ਲਾਵਾਂਗੇ, ਦਹੀਂ ਆਪਾਂ ਜਮਾਇਆ ਸੀ। ਤੇ ਇੱਧਰ ਦਮਨ ਹੈਲਪ ਕਰ ਰਹੀ ਮੇਰੀ, ਭਾਂਡੇ ਸਾਫ਼ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਜੀ, ਆ ਗਏ ਆਫਿਸ ਤੋਂ। ਆ ਲੈ ਕੇ ਨਹੀਂ ਨਾ ਆਏ?
ਮੈਂ ਆਫਿਸ ਤੋਂ ਆ ਗਿਆ,
ਉਹ ਹੂੰ ਆ ਦਮਨ ਵੀ ਗਈ ਸੀ, ਦਮਨ ਵੀ ਗਈ ਸੀ।
ਹੁਣੀ ਜਾ ਕੇ ਆਇਆ ਯਾਰ, ਮੈਨੂੰ ਇਹ ਚੀਜ਼ ਦਿਮਾਗ 'ਚ ਹੀ ਨਹੀਂ ਆਈ। ਮੈਂ ਹਾਂ
ਅਸੀਂ ਬਾਜ਼ਾਰ ਜਾਣਾ ਸੀ, ਬਾਜ਼ਾਰ ਜਾਣਾ ਕੈਂਸਲ ਕਰਤਾ।
ਨਹੀਂ ਆਈ। ਇਹ ਛੋਟੀ ਛੋਟੀ ਚੀਜ਼ਾਂ ਕਈ ਵਾਰ ਦਿਮਾਗ 'ਚੋਂ ਰਹਿ ਜਾਂਦੀਆਂ ਹੁੰਦੀਆਂ ਨੇ।
ਤੇ ਹਾਂ, ਇਹ ਪਤਾ ਨਹੀਂ ਕਿਹੜੇ ਦਿਨ ਹੋ ਗਏ, ਇਹ ਸੈੱਲ ਵਿਚਾਰਾ ਖਰਾਬ ਹੀ ਹੋ ਗਿਆ ਜਮਾਂ ਹੀ।
ਇਹ ਚਾਰ ਵੀਹ ਵਜਾਈ ਜਾਂਦਾ ਬਸ, ਚਾਰ ਵੀਹ ਤੋਂ ਉੱਪਰ ਨਾ ਨੀਚੇ ਹਨਾ।
ਹਾਂ, ਬਸ ਆਪਾਂ ਸਵੇਰੇ ਚਾਰ ਵੀਹ ਤੋਂ ਉੱਠ ਪੈਣਾ।
ਪਰ ਦਿਨ 'ਚ ਇੱਕ ਵਾਰ ਇਹ ਸਹੀ ਟਾਈਮ ਦਿਖਾਉਂਦਾ ਹੈ, ਚਾਰ ਵੱਜ ਕੇ ਵੀਹ ਮਿੰਟ 'ਤੇ।
ਹਾਂ, ਦਿਨ 'ਚ ਇੱਕ ਵਾਰ ਸਹੀ ਦਿਖਾਉਂਦਾ। ਹਾਂ, ਸਹੀ ਗੱਲ ਹੈ। ਚਲੋ ਜੀ, ਅਵਤਾਰ ਆ ਗਿਆ ਆਫਿਸ ਤੋਂ ਤੇ ਆਪਾਂ ਵੀ ਲੱਗਿਆ ਰੋਟੀ ਪਾਣੀ ਦੀ ਕਰਨ ਤਿਆਰੀ। ਅੱਜ ਥੋੜ੍ਹਾ ਰੋਟੀ ਪਾਣੀ ਲੇਟ ਹੋ ਗਿਆ ਆਪਣਾ। ਮੈਨੂੰ ਜਿੰਮ 'ਚੋਂ ਫੋਨ ਆਇਆ ਸੀ ਹੁਣੇ ਹੀ।
ਕੋਈ ਗੱਲ ਨਹੀਂ। ਅੱਛਾ,
ਆਹ ਤੇ ਕਹਿੰਦੇ ਮੈਡਮ ਤੁਸੀਂ ਆ ਨਹੀਂ ਰਹੇ। ਮੈਂ ਮੈਡਮ ਅਜੇ ਰੈਸਟ ਮੋਡ ਤੇ ਲੱਗੀ ਹੋਈ, ਜਿੱਦਣ ਮੂਡ ਕੀਤਾ ਉਦਣ ਆ ਜਾਣਾ ਮੈਂ।
ਦੱਸ ਦੇਣਾ ਸੀਗਾ ਕੋਈ।
ਕਿਹਾ ਮੈਡਮ ਮੈਂ ਥੋੜ੍ਹੀ ਬਿਮਾਰ ਜਿਹੀ ਹੋ ਗਈ ਤੇ ਮੈਂ ਕਿਹਾ ਥੋੜ੍ਹਾ ਜਿਹਾ ਮੈਂ ਕਹਿੰਦੀ ਕੋਈ ਗੱਲ ਨਹੀਂ ਮੈਡਮ, ਤੁਸੀਂ ਰੈਸਟ ਕਰੋ।
ਹੂੰ
ਇੱਕ ਆਫਰ ਚੱਲ ਰਿਹਾ ਕਹਿੰਦੀ ਦੋ ਹਜ਼ਾਰ ਥ੍ਰੀ ਮੰਥ ਦਾ, ਪਰ ਉਹਦੀ ਟਾਈਮਿੰਗ ਜਿਹੜੀ ਹੈ ਨਾ ਉਹ ਹੈਗੀ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਹੂੰ ਅੱਛਾ ਅੱਛਾ।
ਮੈਂ ਕਿਹਾ ਮੈਨੂੰ ਤਾਂ ਟਾਈਮਿੰਗ ਦਾ ਕੋਈ ਇਸ਼ੂ ਨਹੀਂ ਹੈ ਨਾ,
ਹੂੰ ਹਾਂ, ਗਿਆਰਾਂ ਵਜੇ ਤੋਂ ਦੋ ਵਜੇ ਤੱਕ ਕੋਈ ਵੀ ਨਹੀਂ ਹੁੰਦਾ ਉੱਥੇ।
ਕੋਈ ਵੀ ਨਹੀਂ ਹੁੰਦਾ, ਵਧੀਆ ਸਗੋਂ ਹੈ ਨਾ।
ਹੂੰ, ਦੁਪਹਿਰੇ। ਹੂੰ ਦੇਖ ਲਿਓ ਜੇ ਮਨ ਮੰਨਦਾ, ਪਹਿਲਾਂ ਆਪਣਾ ਪਹਿਲਾਂ ਆਪਣਾ ਸਰੀਰ ਦੇਖੋ, ਜਾਣ ਜੋਗਾ ਵੀ ਹੈ ਕਿ ਨਹੀਂ ਹੈ।
ਤੇ ਚਲੋ ਜੀ, ਹਾਂ ਸਹੀ ਗੱਲ ਹੈ। ਤੇ ਮੈਂ ਲਾਵਾਂ ਤੜਕਾ, ਮੈਂ ਲਾਵਾਂ ਦਹੀਂ ਨੂੰ ਤੜਕਾ। ਦਹੀਂ ਇੰਨਾ ਸਰ ਜੂਗਾ, ਆਪਾਂ ਤਿੰਨੇ ਜਾਣੇ ਆ, ਵਾਧੂ ਹੈ ਹਨਾ।
ਹਾਂ, ਲਾ ਲਾ ਖਾ ਲਾਂਗੇ।
ਲਾ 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 ਕੇ ਕਹਿੰਦੀ ਵਾਧੂ। ਇਹਨੂੰ ਥੋੜਾ ਦੁੱਧ ਪਾਵਾਂਗੀ, ਖੱਟਾ ਜ਼ਿਆਦਾ। ਤੇ ਅੱਜ ਦਮਨ ਦੀ ਡਿਊਟੀ ਲੱਗੀ ਹੋਈ ਫੁੱਲ। ਦਮਨ ਆਪਣੇ ਆਪ ਜਾਣ ਲੱਗ ਪਈ ਹੁਣ ਸਕੂਟੀ ਤੇ, ਸਿਆਣੀ ਹੋ ਗਈ ਦਮਨ। ਹੁਣ ਕਹਿੰਦੀ ਮੈਂ ਘਰ ਦੇ ਕੰਮ ਵੀ ਆਪੇ ਕਰ ਲਿਆ ਕਰੂੰਗੀ, ਤੁਸੀਂ ਨੀ ਟੈਨਸ਼ਨ ਲੈਣੀ ਕਿ ਨਹੀਂ।
ਹਾਂ, ਮਾਵਾਂ ਨੂੰ ਧੀਆਂ ਤੇ ਪੂਰਾ ਮਾਣ ਹੁੰਦਾ ਹੈ ਇਸੇ ਚੀਜ਼ ਦਾ, ਹੈਂ।
ਹੋਰ ਧੀਆਂ ਬਹੁਤ ਸਹਾਰਾ ਹੁੰਦੀਆਂ।
ਧੀਆਂ ਸਪੋਰਟੇਬਲ ਹੁੰਦੀਆਂ ਨੇ।
ਹੂੰ ਹੂੰ ਮੈਂ ਤਾਂ ਹੀ ਮੈਂ ਇੱਕ ਵਾਰੀ ਅੱਗੇ ਵੀ ਵਲੌਗ ਪਾਇਆ ਸੀ ਕਿ ਇੱਕ ਘਰ 'ਚ ਧੀ ਹੋਣੀ ਬਹੁਤ ਜ਼ਰੂਰੀ ਹੈ ਕਿ ਨਹੀਂ।
ਹੂੰ, ਸਹੀ ਗੱਲ ਹੈ।
ਧੀ ਦੇ ਇੰਨੇ ਸੁੱਖ ਹੁੰਦੇ ਨੇ ਨਾ, ਪੁੱਛੋ ਨਾ। ਮੈਨੂੰ ਸਿਮਰਨ ਨੇ ਇੰਨਾ ਸੁੱਖ ਪਾਤਾ ਸੀ ਨਾ, ਸਿਮਰਨ ਜਾਣ ਤੋਂ ਬਾਅਦ ਇੱਕ ਵਾਰ ਤਾਂ ਮੈਂ ਹਿੱਲ ਗਈ ਹਾਂ, ਪਰ ਹੁਣ ਮੇਰੀ ਦਮਨ ਨਾਲ ਜਿਹੜੀ ਹੈ ਨਾ, ਇਹਨੇ ਮੈਨੂੰ ਮਤਲਬ ਸਾਂਭ ਲਿਆ। ਕਹਿੰਦੀ ਮੈਂ ਆਪਣੀ ਮੰਮਾ ਨੂੰ ਤੰਗ ਨਹੀਂ ਹੋਣ ਦੇਣਾ, ਹਨਾ ਦਮਨ?
ਹੂੰ,
ਹੂੰ।
ਦਮਨ ਦੀ ਆਵਾਜ਼ ਕਾਹਤੋਂ ਨਿਕਲ ਰਹੀ ਹੈ?
ਨਾ ਵਧੀਆ, ਹਾਂ, ਸਹੀ ਗੱਲ ਹੈ।
ਨਹੀਂ ਨਹੀਂ ਹੈ, ਸਹੀ ਗਈ ਨਾ। ਭਾਂਡੇ ਦੇਖੋ ਮਾਂਜੇ ਐਨ ਚਮਕਾ ਰੱਖੇ ਉਹਦਾ।
ਸਹੀ ਗੱਲ ਹੈ।
ਹੂੰ ਦੇਸੀ ਘਿਓ ਦਾ ਲਾਵਾਂ ਤੜਕਾ ਨਾ,
ਜਿਹੜਾ ਮਰਜ਼ੀ ਲਾ ਦਿਓ, ਚਾਹੇ ਚਾਹੇ ਓਲੀਵ ਆਇਲ ਦਾ ਲਾ ਦਿਓ, ਚਾਹੇ ਸਰ੍ਹੋਂ ਦਾ ਲਾ ਲਓ, ਚਾਹੇ ਰਿਫਾਇੰਡ ਦਾ ਲਾ ਲਓ, ਸਾਰਾ ਕੁਝ ਤੁਹਾਡੇ ਕੋਲ ਅਵੇਲੇਬਲ ਪਿਆ।
ਦੇਸੀ ਦੇਸੀ ਘਿਓ ਦਾ ਨਹੀਂ, ਓਲੀਵ ਆਇਲ, ਦੇਸੀ ਘਿਓ ਐ ਜਿਵੇਂ ਦਹੀਂ ਮਾੜਾ ਜਿਹਾ ਠੰਡਾ ਹੋ ਗਿਆ ਜੰਮ ਜਾਣਾ ਹਨਾ।
ਹੂੰ ਹਾਂ, ਠੰਡਾ ਹੋਣ ਹੀ ਨਹੀਂ ਦੇਣਾ ਆਪਾਂ ਨੇ।
ਰਿਫਾਈਂਡ ਦਾ ਹੀ ਲਾ ਲੈਂਦੇ ਫਿਰ, ਦੇਸੀ ਘਿਓ ਹੀ ਲਾ ਲੈਂਦੇ ਆ। ਕਨਫਿਊਜ਼ਨ ਕਰਤਾ ਤੁਸੀਂ ਤਾਂ ਮੈਨੂੰ। ਆਹ ਆਪਣਾ ਘਿਓ ਥੋੜਾ ਜਿਹਾ ਜ਼ਿਆਦਾ ਤੱਤਾ ਹੋ ਗਿਆ ਸੀ ਤੇ ਲਾਲ ਹੋ ਗਿਆ ਸੀ, ਤੇ ਆਪਾਂ ਤੜਕੇ ਤੁੜਕੇ 'ਚ ਹੀ ਮੁਕਾਤਾ, ਦੂਜਾ ਕੱਢ ਲਿਆ ਸੀ। ਕੱਲ ਮੈਂ ਸੱਚ ਘਿਓ ਕੱਢਿਆ ਸੀ ਤੇ ਮੈਂ ਵੀਡੀਓ ਨਹੀਂ ਬਣਾਈ, ਭੁੱਲ ਹੀ ਗਈ ਮੈਂ, ਇਹੋ ਜਿਹੀ ਭੁਲੱਕੜਾ ਮੈਂ।
ਇਹਨੂੰ ਕਹਿੰਦੇ ਕਰਡ ਫਰਾਈ ਹੈ।
ਥੋੜਾ ਜਿਹਾ ਜੀਰਾ ਜਾਏਗਾ ਇਸਮੇਂ। ਮੇਰਾ ਮੈਂ ਰੈਸਪੀ ਦਿੱਤੀ ਹੋਈ ਹੈ ਦਹੀਂ ਵਾਲੇ ਵਲੌਗ ਦੀ, ਇਹਨੂੰ ਕਰਡ ਫਰਾਈ ਦੀ ਰੈਸਪੀ ਦਿੱਤੀ ਹੋਈ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਦੇਖ ਲਿਓ ਜ਼ਰੂਰ।
ਬਸ ਤੜਕਾ ਲਾ ਕੇ ਗੈਸ ਬੰਦ ਕਰ ਦੇਣਾ ਤੇ ਉੱਤੋਂ ਦਹੀਂ ਪਾ ਦੇਣਾ, ਬਸ ਇੰਨੀ ਕੁ ਰੈਸਪੀ ਆ, ਹੋਰ ਕੁਝ ਨਹੀਂ ਹੈਗਾ।
ਹਾਂ ਬਸ, ਹਾਂ ਦਹੀਂ ਪਾ, ਬਸ ਗੈਸ ਔਨ ਨਹੀਂ ਕਰਨਾ ਹੈਗਾ। ਇੱਕ ਕਮੈਂਟ ਆਇਆ ਸੀ ਤੇ ਉਹ ਕਮੈਂਟ ਮੈਨੂੰ ਲੱਗਦਾ ਕਾਫੀ ਕਹਿੰਦੇ ਕਿ ਤੁਸੀਂ ਆਪਣੀ ਚੌਥੀ ਸਿਸਟਰ ਬਾਰੇ ਨਹੀਂ ਦੱਸਦੇ ਹੈਗੇ, ਤੇ ਮੈਨੂੰ ਲੱਗਦਾ ਕਾਫੀ ਵਲੌਗਾਂ ਦੇ ਵਿੱਚ ਇਹੀ ਦੱਸਿਆ ਹੋਇਆ ਹੈ।
ਹੂੰ।
ਸਾਡੇ ਜਿਹੜੇ ਤਿੰਨ ਚਾਰ ਚੈਨਲ ਨੇ, ਤਿੰਨਾਂ ਚਾਰਾਂ ਚੈਨਲਾਂ ਤੇ ਇਹੀ ਦੱਸਿਆ ਹੋਇਆ, ਤੇ ਤੁਸੀਂ ਪਿੱਛੇ ਵਲੌਗ ਜਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਬਾਕੀ ਜੀ ਜੇ ਤੁਸੀਂ ਕਹਿ ਰਹੇ ਹੋ ਚੌਥੀ ਸਿਸਟਰ, ਉਹ ਹੁਣ ਸਾਡੇ ਘਰੇ ਥੋੜੀ ਮੈਰਿਡ ਆ, ਉਹ ਅਲੱਗ ਹੈ, ਉਹਦਾ ਮੈਟਰ ਅਲੱਗ ਹੈ। ਤੇ ਸਾਰੇ ਜਣੇ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚੰਗਾ ਸਮਝਦੇ ਹਨਾ, ਤੇ ਕਈ ਗੱਲਾਂ ਕਹਿੰਦੇ ਕਿ ਹਾਂ ਹਾਂ ਉਹੀ ਹੈ ਨਾ, ਮੈਂ ਦੱਸਿਆ ਹੋਇਆ ਸਾਰਾ ਕੁਝ ਦੱਸਿਆ ਹੋਇਆ, ਤੇ ਤੁਸੀਂ ਜਾ ਕੇ ਪਿੱਛੇ ਵਲੌਗ ਚੈੱਕ ਕਰਿਓ ਤੇ ਫਿਰ ਕਮੈਂਟ ਕਰਿਓ, ਠੀਕ ਹੈ ਜੀ।
ਕਰਦੇ ਕਈ ਵਾਰ ਅਲਾਉ ਨਹੀਂ ਕਰਦੇ।
ਜੀਰਾ ਪਾਤਾ ਆਪਾਂ ਨੇ, ਉਹ ਪਿਆਜ਼ ਵੀ ਪਾਤੇ, ਪਿਆਜ਼ ਮੈਂ ਜ਼ਿਆਦਾ ਕੱਟੇ ਨੇ, ਇਹ ਜ਼ਿਆਦਾ ਵਧੀਆ ਲੱਗਦੇ ਦਹੀਂ 'ਚ। ਦੇਸੀ ਘੀ ਦਾ ਤੜਕਾ ਲੱਗਿਆ ਤਾਂ
ਇਹ ਨਹੀਂ ਫੜਕਤਾ ਹੋਤਾ।
ਅੰਗ ਅੰਗ ਭੜਕਾ ਨਹੀਂ, ਜੇ ਲੂਣ ਮਿਰਚ ਪਾ ਲਈਏ ਤਾਂ ਭੜਕ ਵੀ ਜਾਏ। ਦਮਣਾ ਚ ਗੁੱਸੇ 'ਚ ਭਾਂਡੇ ਮਾਂਜੀ ਜਾਣੇ ਨੇ, ਆਟਾ ਵੀ ਗੁੰਨਣਾ ਆਪਾਂ ਨੇ। ਟਮਾਟਰ ਨਹੀਂ ਪਾਉਂਦੇ, ਦਹੀਂ ਖੱਟਾ ਆਲਰੇਡੀ ਹੈ ਨਾ, ਨਾਰਮਲ ਹੋ ਜਾਣਾ। ਚਲੋ ਜੀ, ਆਪਣੇ ਪਿਆਜ਼ ਜਿਹੜੇ ਨੇ ਉਹਨੂੰ ਡਾਰਕ ਬਰਾਊਨ ਕਰਦੇ।
ਦੇਸੀ ਘਿਓ ਦੀ ਖੁਸ਼ਬੂ ਵਧੀਆ ਆ ਰਹੀ ਹੈ।
ਹੂੰ, ਤੁਹਾਨੂੰ ਵੀ ਆਉਂਦੀ ਪਈ, ਤੁਹਾਨੂੰ ਵੀ ਆਉਂਦੀ ਪਈ।
ਹੂੰ।
ਦਹੀਂ ਆਪਾਂ ਥੋੜਾ ਜਿਹਾ ਪਾ ਕੇ ਬਸ, ਮੈਂ ਕਿਹਾ ਚੱਲ ਮੈਂ ਦੱਸ ਹੀ ਦੇਵਾਂ ਆਪਣੇ ਨਵੇਂ ਨੂੰ,
ਮੇਰਾ ਕਿਹੜਾ ਨੱਕ ਖਰਾਬ ਹੈ। ਕਿਹਨਾਂ ਨੂੰ? ਕਸਟਮਰ ਨੂੰ, ਉਹਨਾਂ ਨੂੰ।
ਕਸਟਮਰ ਨੂੰ ਨਹੀਂ, ਆਪਣੇ ਭੈਣ ਭਰਾਵਾਂ ਨੂੰ। ਆ ਪਾਤਾ ਆਪਾਂ ਨੇ ਲੂਣ ਤੇ ਥੋੜੀ ਜਿਹੀ ਹਲਦੀ ਤੇ ਧਨੀਆ ਪਾਊਡਰ, ਤੁਸੀਂ ਜਿੰਨਾ ਮਰਜ਼ੀ ਪਾ ਸਕਦੇ ਹੋ, ਠੰਡਾ ਹੁੰਦਾ, ਕੋਈ ਚੱਕਰ ਨਹੀਂ ਇਹਦਾ। ਤੇ ਥੋੜੀ ਜਿਹੀ ਲਾਲ ਮਿਰਚ ਤੇ ਲਓ ਜੀ, ਬਸ ਇਹ ਹੋ ਗਿਆ। ਥੋੜਾ ਚਿਰ ਇਹਨੂੰ ਭੁੰਨ ਕੇ ਗੈਸ ਪਰ ਸਿਮ ਕੀਤਾ ਹੋਇਆ ਮੈਂ। ਥੱਲੋਂ ਦਾ ਮੈਂ ਲੂਣ ਵਾਲਾ ਪੈਕਟ ਕੱਢ ਕੇ ਦੇ ਪੁੱਤ ਮੈਨੂੰ ਡੱਬੇ ਚੋਂ। ਥੋੜਾ ਜਿਹਾ ਪਾਣੀ ਪਾਣਾ, ਜਿਹੜੇ ਮਸਾਲੇ ਨੇ ਨਾ ਜ਼ਿਆਦਾ ਸੜ ਨਾ ਜਾਣ। ਪੱਖਾ ਲਾ ਦੇ, ਚੜ ਜਾਣਾ ਸਾਰਾ ਗਲੇ ਨੂੰ। ਸਿਮਰਨ ਨੇ ਬਣਾਇਆ ਸੀ ਇੱਕ ਵਾਰੀ ਦਹੀਂ, ਬਹੁਤ ਵਧੀਆ ਬਣਿਆ ਸੀ।
ਹੂੰ।
ਮੈਂ ਅੱਜ ਸਿਮਰਨ ਦੀ ਯਾਦ ਆ ਗਈ ਮੈਨੂੰ। ਤੇ ਆਹ ਦੇਖੋ ਜੀ, ਆਪਣਾ ਤੜਕਾ ਹੋ ਗਿਆ ਰੈਡੀ ਤੇ ਇਧਰ ਦਹੀਂ ਵੀ ਰੈਡੀ, ਤੇ ਗੈਸ ਆਪਾਂ ਨੇ ਕਰ ਦੇਣਾ ਬੰਦ। ਬਸ ਹੁਣ ਪੱਖਾ ਬੰਦ ਕਰ ਦਿਓ, ਇਹਦੇ ਨਾਲ ਆਵਾਜ਼ ਬੜੀ ਆਉਂਦੀ ਫਿਰ ਆਵਾਜ਼ ਕੈਮਰੇ। ਗੈਸ ਆਪਾਂ ਨੇ ਬੰਦ ਕਰਤਾ ਤੇ ਹੁਣ ਆਪਾਂ ਨੇ ਪਾ ਦੇਣਾ ਇਹਦੇ ਚ ਦਹੀਂ।
ਲਓ ਜੀ, ਬਣ ਗਿਆ ਆਪਣਾ ਕਰਡ ਫਰਾਈ। ਕੜਾਈ ਗਰਮ ਹੈ, ਹੁਣ ਕੋਸਾ ਜਿਹਾ ਹੋ ਜਾਊਗਾ। ਦਮਨ ਨੂੰ ਖਾਂਸੀ ਲੱਗ ਗਈ। ਇਹ 'ਚ ਆਪਾਂ ਹਰਾ ਧਨੀਆ ਵੀ ਪਾ ਸਕਦੇ ਹਾਂ, ਪਰ ਸਾਡੇ ਘਰੇ ਧਨੀਆ ਹੈ ਨਹੀਂ।
ਜੇ ਜ਼ਿਆਦਾ ਉਬਾਲ ਦਾਂਗੇ, ਨਹੀਂ ਫਟ ਜੂਗਾ।
ਹਾਂ, ਨਹੀਂ ਉਬਾਲਣਾ ਨਹੀਂ, ਬਸ ਕੜਾਈ ਗਰਮ ਹੈ ਤੇ ਕੋਸਾ ਹੀ ਹੈ, ਬਸ ਆਪਾਂ ਰੋਟੀ ਖਾ। ਚਲੋ ਜੀ, ਬਣ ਗਿਆ ਕਰਡ ਫਰਾਈ ਆਪਣਾ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।